ਅਬਦਾਲੀ ਨੇ ਹਿੰਦੁਸਤਾਨ ਦੇ ਉੱਪਰ ਪੰਜਵਾਂ ਛੇਵਾਂ ਹਮਲਾ ਕੀਤਾ, ਦਿੱਲੀ ਨੂੰ ਲੁੱਟਿਆ ਗਿਆ। ਲਾਹੌਰ ਦੇ ਵਿੱਚ ਉਹਨੇ ਠਹਿਰਾਅ ਕੀਤਾ ਤੇ ਉਸ ਵੇਲੇ ਸਿੱਖਾਂ ਦੇ ਉੱਪਰ ਅਤਿਆਚਾਰ ਦਾ ਸਮਾਂ ਸੀ, ਜਿਹਨੂੰ ਆਪਾਂ 18ਵੀਂ ਸਦੀ ਦਾ ਸਮਾਂ ਆਖਦੇ ਹਾਂ। ਫਿਰ ਉਸ ਵੇਲੇ ਇੱਕ ਸਿੱਖ ਨੇ ਐਲਾਨ ਕੀਤਾ। ਉਸ ਸਿੱਖ ਦਾ ਨਾਮ ਸਰਦਾਰ ਰਤਨ ਸਿੰਘ ਭੰਗੂ ਨੇ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਭਾਈ ਹਾਠੂ ਸਿੰਘ। ਇਹ ਨੋਟ ਕਰ ਲਓ ਸਾਰੇ ਜਾਣੇ। ਕੀ ਨਾਮ ਹੈ? ਭਾਈ ਹਾਠੂ ਸਿੰਘ। ਭਾਈ ਹਾਠੂ ਸਿੰਘ ਨੇ ਐਲਾਨ ਕੀਤਾ ਕਿ ਜਿਹੜਾ ਅਹਿਮਦ ਸ਼ਾਹ ਅਬਦਾਲੀ ਲੋਕਾਂ ਦੀਆਂ ਘਰਾਂ ਦੀਆਂ ਇੱਜ਼ਤਾਂ ਨੂੰ ਬੇਪਤ ਕਰ ਰਿਹਾ ਹੈ, ਹਿੰਦੁਸਤਾਨ ਨੂੰ ਲੁੱਟ ਰਿਹਾ ਹੈ, ਉਹਦਾ ਮੈਂ ਸਿਰ ਵੱਢਾਂਗਾ। ਖਬਰ ਉੱਡਦੀ ਉੱਡਦੀ ਅਹਿਮਦ ਸ਼ਾਹ ਅਬਦਾਲੀ ਦੇ ਕੋਲ ਪੁੱਜੀ। ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਸਿਪਾਹੀਆਂ ਨੂੰ, ਸਿਪਾਹ ਸਲਾਰਾਂ ਨੂੰ ਆਖਿਆ ਕਿ ਜਾਓ, ਇਹਨੂੰ ਫੜ ਕੇ ਲੈ ਕੇ ਆਓ। ਉਹ ਸਿੱਖ ਦਾ ਕੀ ਨਾਮ ਆ? ਸਾਰੇ ਬੋਲੋ। ਇੱਧਰ ਵਾਲੇ ਨਹੀਂ ਬੋਲਦੇ। ਤੁਹਾਡੇ ਵਿੱਚ ਜਜ਼ਬਾ ਚਾਹੀਦਾ ਭਾਈ ਹਾਠੂ ਸਿੰਘ ਦਾ। ਜਦੋਂ ਤੁਸੀਂ ਸਾਖੀ ਸੁਣ ਲੋਗੇ, ਤੁਹਾਨੂੰ ਸਮਝ ਆਏਗੀ ਜਜ਼ਬਾ ਕੀ ਹੈ। ਭਾਈ ਹਾਠੂ ਸਿੰਘ ਨੂੰ ਫੜ ਕੇ ਲਿਆਂਦਾ ਗਿਆ, ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਪੇਸ਼ ਕੀਤਾ ਗਿਆ। ਜਦੋਂ ਉਹਨੇ ਇਹ ਗੱਲ ਆਖੀ ਸੀ, ਮੈਂ ਸਿਰ ਵੱਢਾਂਗਾ, ਤੇ ਅਹਿਮਦ ਸ਼ਾਹ ਅਬਦਾਲੀ ਨੇ ਵੇਖਿਆ ਕਿ ਜੇ ਇਹ ਮੇਰਾ ਸਿਰ ਵੱਢੇਗਾ ਜਾਂ ਇਹਦੇ ਵਰਗੇ ਹੋਰ ਯੋਧੇ ਜਰਨੈਲ ਹੋਣਗੇ, ਜੇ ਇਹਨਾਂ ਨੂੰ ਨਾ ਖਤਮ ਕੀਤਾ ਗਿਆ, ਮੈਂ ਤਾਂ ਮਾਰਿਆ ਜਾਵਾਂਗਾ। ਉਹਨੇ ਇੱਕ ਸਜ਼ਾ ਐਲਾਨ ਕੀਤੀ ਭਾਈ ਹਾਠੂ ਸਿੰਘ ਵਾਸਤੇ। ਭਾਈ ਹਾਠੂ ਸਿੰਘ ਨੂੰ ਰੱਸੀਆਂ ਦੇ ਨਾਲ ਬੰਨ੍ਹ ਕੇ ਤੇ ਹਾਥੀ ਦੇ ਅੱਗੇ ਸੁੱਟਿਆ ਗਿਆ। ਤੇ ਭਾਈ ਹਾਠੂ ਸਿੰਘ ਨੇ ਜਦੋਂ ਹਾਥੀ ਉਹਦੇ ਉੱਪਰ ਪੈਰ ਰੱਖਣ ਲੱਗਾ ਸੀ, ਕਿ ਸਜ਼ਾ ਇਹ ਸੀ ਕਿ ਹਾਥੀ ਭਾਈ ਹਾਠੂ ਸਿੰਘ ਦੇ ਸਰੀਰ ਦੇ ਉੱਪਰ ਆਪਣਾ ਪੈਰ ਰੱਖੇਗਾ ਤੇ ਭਾਈ ਹਾਠੂ ਸਿੰਘ ਸ਼ਹੀਦ ਹੋ ਜਾਵੇਗਾ। ਲੇਕਿਨ ਭਾਈ ਹਾਠੂ ਸਿੰਘ ਨੇ ਇੰਨੀ ਬੁਲੰਦ ਆਵਾਜ਼ ਦੇ ਵਿੱਚ ਜੈਕਾਰਾ ਛੱਡਿਆ ਕਿ ਹਾਥੀ ਪਛਾਂਹ ਨੂੰ ਮੁੜ ਗਿਆ। ਤੇ ਜਦੋਂ ਤੁਸੀਂ ਜੈਕਾਰਾ ਛੱਡਦੇ ਹੋ, ਜਿੰਨੇ ਤੁਸੀਂ ਬੈਠੇ ਹੋ, ਇੱਕ ਹਾਥੀ ਨਹੀਂ, 1000 ਹਾਥੀ ਵਾਪਸ ਜਾਣੇ ਚਾਹੀਦੇ ਨੇ। ਤੁਹਾਡੀ ਆਵਾਜ਼ ਦੇ ਵਿੱਚ ਇੰਨਾ ਜਜ਼ਬਾ, ਤੁਹਾਡੇ ਅੰਦਰ ਇੰਨੀ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ। ਫਿਰ ਕੀ ਹੋਇਆ? ਭਾਈ ਹਾਠੂ ਸਿੰਘ ਨੂੰ ਦੋ ਹਾਥੀਆਂ ਦੇ ਨਾਲ ਬੰਨ੍ਹ ਕੇ ਇੱਕ ਪਾਸਿਓਂ ਇਧਰੋਂ ਰੱਸਾ ਪਾਇਆ ਗਿਆ, ਇੱਕ ਇਧਰਲੇ ਪਾਸਿਓਂ ਰੱਸਾ ਪਾਇਆ ਗਿਆ ਤੇ ਭਾਈ ਹਾਟੂ ਸਿੰਘ ਨੂੰ ਵਿਚਕਾਰੋਂ ਇਸ ਤਰ੍ਹਾਂ ਪਾੜ ਕੇ ਸ਼ਹੀਦ ਕਰ ਦਿੱਤਾ ਗਿਆ। ਮਾਝੇ ਦਾ ਰਹਿਣ ਵਾਲਾ ਉਹ ਸਿੰਘ, ਉਹਦੀ ਚੜ੍ਹਦੀ ਕਲਾ, ਉਹਦੀ ਦਲੇਰੀ ਵੇਖੋ। ਉਹਨੇ ਇੱਕ ਵਾਰੀ ਨਹੀਂ ਅਹਿਮਦ ਸ਼ਾਹ ਅਬਦਾਲੀ ਨੂੰ ਜਾ ਕੇ ਆਖਿਆ, ਮੈਂ ਇਹ ਬਿਆਨ ਨਹੀਂ ਦਿੱਤਾ। ਮੌਤ ਸਾਹਮਣੇ ਖੜੀ ਹੈ, ਫਿਰ ਵੀ ਚੜ੍ਹਦੀ ਕਲਾ ਉਨੀ ਹੈ। ਇਸ ਕਰਕੇ ਇਹ ਗੁਰਮਤਿ ਕੈਂਪ ਲਗਾਉਣ ਦਾ ਮਤਲਬ ਹੈ ਕਿ ਤੁਹਾਡੇ ਅੰਦਰ ਇੰਨੀ ਚੜ੍ਹਦੀ ਕਲਾ ਹੋਵੇ ਕਿ ਕੱਲ੍ਹ ਨੂੰ ਤੁਹਾਡੇ ਸਾਹਮਣੇ ਇਹ ਸਵਾਲ ਹੋਵੇ, ਮੌਤ ਨੂੰ ਪ੍ਰਵਾਨ ਕਰ ਲਓ, ਜੇ ਜ਼ਿੰਦਗੀ ਚਾਹੀਦੀ ਹੈ ਸਿੱਖੀ ਨੂੰ ਛੱਡ ਦਿਓ। ਤੇ ਜੇ ਤੁਹਾਡੇ ਸਾਹਮਣੇ ਇਹ ਸਵਾਲ ਹੋਵੇ ਤੇ ਤੁਹਾਡਾ ਜਵਾਬ ਕੀ ਹੋਣਾ ਚਾਹੀਦਾ ਹੈ? ਕੀ ਹੋਣਾ ਚਾਹੀਦਾ ਜਵਾਬ? ਮੌਤ ਪ੍ਰਵਾਨ ਹੈ ਕਿ ਜ਼ਿੰਦਗੀ ਪ੍ਰਵਾਨ ਹੈ? ਕਿਉਂ? ਕਿਉਂਕਿ ਇਸ ਧਰਤੀ ਤੋਂ ਸਾਨੂੰ ਗੁੜ੍ਹਤੀ ਕੀ ਮਿਲੀ ਹੈ? ਜੋ ਤਉ ਪ੍ਰੇਮ ਸਿਰ ਧਰ ਤਲੀ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਕੰਡ ਨਹੀਂ ਵਿਖਾਉਣੀ, ਸ਼ਹੀਦ ਭਾਵੇਂ ਹੋ ਜਾਈਏ। ਪਤਾ ਕੰਡ ਕੀ ਹੁੰਦੀ ਹੈ? ਕਿਹਨੂੰ ਕਿਹਨੂੰ ਪਤਾ ਕੰਡ ਕੀ ਹੁੰਦੀ ਹੈ? ਪੁੱਤਰ ਦੱਸ, ਕੀ ਹੁੰਦੀ ਕੰਡ? ਜਦੋਂ ਗੁਰਬਾਣੀ ਪੜ੍ਹੋਗੇ, ਤੁਹਾਨੂੰ ਨਵੇਂ ਨਵੇਂ ਸ਼ਬਦ ਮਿਲਣਗੇ। ਇੱਕ ਪੰਕਤੀ ਮੈਂ ਤੁਹਾਡੇ ਸਾਹਮਣੇ ਪੜ੍ਹ ਦਿੰਦਾ। ਨਿਹਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਉ। ਥਾਪੀ ਕਿੱਥੇ ਮਿਲਦੀ ਆ? ਕੰਡ ਦਾ ਕੀ ਮਤਲਬ ਆ ਹੁਣ? ਪਿੱਠ ਤੇ। ਠੀਕ ਆ। ਹੁਣ ਤੁਹਾਡੇ ਪ੍ਰਸ਼ਾਦੇ ਦਾ ਸਮਾਂ ਹੋ ਗਿਆ ਏ ਤੇ ਪ੍ਰਸ਼ਾਦੇ ਵਾਲੀ ਛੋਟੀ ਜਿਹੀ ਗੱਲ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਹੈ। ਕਹਿੰਦੇ 18ਵੀਂ ਸਦੀ ਦੇ ਵਿੱਚ ਸਿੱਖ ਲੰਗਰ ਕਿਵੇਂ ਵਰਤਾਉਂਦੇ ਸੀ? ਤੁਸੀਂ ਆਪਣੇ ਆਪ ਨੂੰ ਕੰਪੇਅਰ ਕਰਕੇ ਵੇਖਣਾ ਕਿ ਅਸੀਂ ਵੀ ਉਦਾਂ ਦੇ ਹੀ ਹਾਂ। 18ਵੀਂ ਸਦੀ ਦੇ ਵਿੱਚ ਸਿੰਘਾਂ ਦੇ ਕੋਲ ਨਾ ਜਲ ਸੀ, ਨਾ ਪਾਣੀ ਸੀ, ਨਾ ਬਸਤਰ ਸੀ, ਨਾ ਘਰ ਸੀ, ਕੁਝ ਨਹੀਂ ਸੀ ਕੋਲ। ਪਰ ਜੋ ਵੀ ਕਿੱਥੋਂ ਮਿਲਣਾ, ਜੰਗਲ ਦੇ ਵਿੱਚ ਲੰਗਰ ਤਿਆਰ ਕਰਨਾ, ਅਰਦਾਸ ਕਰਨੀ, ਨਗਾਰਾ ਵਜਾ ਕੇ ਉੱਚੀ ਸਾਰੀ ਐਲਾਨ ਕਰਨਾ ਕਿ ਜੇਕਰ ਆਲੇ ਦੁਆਲੇ ਕੋਈ ਭੁੱਖਾ ਆਵਾਜ਼ ਸੁਣਦਾ ਹੈ ਤੇ ਆ ਕੇ ਲੰਗਰ ਛਕ ਲਵੇ।
ਤੇ ਪੰਥ ਪ੍ਰਕਾਸ਼ ਵਿੱਚ ਰਤਨ ਸਿੰਘ ਭੰਗੂ ਲਿਖਦੇ ਨੇ, ਭੂਖਾ ਦੇਤ ਆਵਾਜਾ ਕੋਈ, ਆਓ ਦੇਗ ਤਿਆਰ ਗੁਰ ਹੋਈ। ਤੇ ਇੱਕ ਸਿੱਖ ਨੂੰ ਕਿਸੇ ਨੇ ਪੁੱਛਿਆ, ਮੁਗਲ ਪ੍ਰਸ਼ਾਦਾ ਛਕਣ ਆਏ ਸਨ, ਵੀ ਜੇਕਰ ਤੁਹਾਡਾ ਦੁਸ਼ਮਣ ਪ੍ਰਸ਼ਾਦਾ ਛਕਣ ਆ ਜਾਵੇ ਤੇ ਛਕਾ ਦਿੰਦੇ ਹੋ? ਉਹਨਾਂ ਕਿਹਾ ਵੀ ਪੰਗਤ ਸਾਰਿਆਂ ਵਾਸਤੇ ਸਾਂਝੀ ਹੈ ਤੇ ਸਾਰਿਆਂ ਨੂੰ ਪ੍ਰਸ਼ਾਦਾ ਛਕਾ ਦਿੰਦੇ ਹਾਂ, ਭਾਵੇਂ ਸਾਡਾ ਦੁਸ਼ਮਣ ਹੀ ਹੋਵੇ। ਕਹਿੰਦੇ ਜੇਕਰ ਦੁਸ਼ਮਣ ਸਾਰਾ ਹੀ ਪ੍ਰਸ਼ਾਦਾ ਛਕ ਜਾਵੇ, ਉਹਨਾਂ ਦੀ ਗਿਣਤੀ ਜ਼ਿਆਦਾ ਹੋਵੇ ਫੇਰ? ਕਹਿੰਦੇ ਸਾਰਾ ਛਕ ਜੇ, ਕੋਈ ਗੱਲ ਨਹੀਂ। ਬਚੇ ਤੋ ਦਾਣਾ ਆਪ ਖਲੇ ਹੈ, ਨਹੀਂ ਤੋ ਲੰਗਰ ਮਸਤ ਬਤੇ ਹੈ। ਫਿਰ ਆਖ ਦਿੰਦੇ ਲੰਗਰ ਮਸਤਾਨਾ ਹੋ ਗਿਆ, ਕੋਈ ਗੱਲ ਨਹੀਂ। ਭਾਵੇਂ ਖਾਣ ਵਾਸਤੇ ਕੁਝ ਨਹੀਂ, ਫਿਰ ਵੀ ਚੜ੍ਹਦੀ ਕਲਾ। ਤੁਹਾਡੇ ਕੋਲ ਸਾਰਾ ਕੁਝ ਹੈ, ਫਿਰ ਵੀ ਕਿਤੇ ਨਾ ਕਿਤੇ ਢਹਿੰਦੀ ਕਲਾ ਆ ਜਾਂਦੀ ਹੈ। ਇਸ ਕਰਕੇ ਇੱਥੋਂ ਚੇਤਨਾ ਇਹ ਲੈ ਕੇ ਜਾਣੀ ਹੈ ਕਿ ਕਲਗੀਧਰ ਪਾਤਸ਼ਾਹ ਨੇ ਜਿਹੜਾ ਜਜ਼ਬਾ ਇਸ ਧਰਤੀ ਦੇ ਉੱਪਰ ਸਾਡੇ ਵਿੱਚ ਭਰਿਆ, ਉਹ ਜਜ਼ਬਾ, ਉਹ ਚੜ੍ਹਦੀ ਕਲਾ, ਉਹੋ ਜਿਹੀ ਸ਼ਖਸੀਅਤ ਸਾਡੀ ਕਾਇਮ ਰਵੇ। ਸੋ ਇੱਥੇ ਵਿਚਾਰਾਂ ਦੀ ਸਮਾਪਤੀ ਹੈ ਤੇ ਇੱਕ ਦੋ ਬੇਨਤੀਆਂ ਨੇ। ਲੜਕੀਆਂ ਨੂੰ ਬੇਨਤੀ ਹੈ, ਉਹ ਪ੍ਰਸ਼ਾਦੇ ਵਾਲੇ ਪਾਸੇ ਚਾਲਾ ਪਾ ਦੇਣ।